ਜਿੱਥੇ ਲਾਸਟ ਵਾਰੀ ਅਸੀਂ ਚੱਕ
ਹਾਂ ਆਹ ਦੇਖ ਬੱਕਰਾ ਪੈਰ ਘਸੀੜ ਦਾ ਤੁਰਦਾ ਤੁਰਦਾ ਬੰਦਾ ਬਾਈ ਸਾਰਾ ਪੰਜਾ ਥੱਲੇ ਘਸੀੜ ਕੇ ਤੁਰਦਾ ਨਹੀਂ ਤੁਰਦਾ ਤੁਸੀਂ ਦੱਸੋ ਯਾਰ ਬਾਈ ਇੰਨੇ ਜਾਣੇ ਖੜੇ ਹੋ
ਉਹਨਾਂ ਨੂੰ ਕਰ ਲਓ ਨਾ ਮੌਕੇ ਤੇ ਆ।
ਬਾਈ ਆ ਬੰਦੇ ਇੰਨੇ ਖੜੇ ਆ ਦੱਸੋ ਵੀ ਪੈਰ ਘਸੀੜਦਾ ਬੱਕਰਾ ਹੈ ਕਿ ਨਹੀਂ ਘਸੀੜਦਾ ਆਹ ਅਰਲੀ ਲੱਤ ਦੱਸੋ ਬੋਲੋ ਸਹੀ ਨੂੰ ਸਹੀ ਕਹੋ ਯਾਰ ਸਾਰਿਆਂ ਦੇ ਸਾਹਮਣੇ ਆ ਨਾ ਬਾਈ
ਹੋਰ ਵੀ ਦੇਖ ਲਾ। ਇਹ ਨਹੀਂ ਕਰਦਾ।
ਉਹਦੇ ਟੈਸਟੀਕਲ ਵੀ ਦੇਖ ਉਹਦੇ
ਇੰਨੀ ਓਨੀ ਹੈਗੀ ਓਨੀ।
ਡਾਕਟਰ ਸਾਹਿਬ ਸਾਰੇ ਲੋਕ ਖੜੇ ਆ, ਇਹਨਾਂ ਨੂੰ ਪੁੱਛ ਲਓ
ਜੇ
ਬਾਈ ਇਹਦੇ ਨਾਲ
ਉਹਨੂੰ ਵੀ ਨਾਲ ਤੋਰਿਆ ਉਹਨੂੰ ਵੀ ਨਾਲ ਤੋਰਿਆ। ਜੇ ਤੁਸੀਂ ਇਹ ਕਹਿਣੇ ਹੋ ਜੇ ਉਹ ਚੱਲ ਤੁਸੀਂ ਇਹ ਕਹਿਣੋ ਵੀ ਇਹਦੇ ਚ ਤੁਰ ਦੇ ਵਿੱਚ ਹੈ।
ਪੂਛ ਦਾ ਵੀ ਦੇਖੋ ਜੀ ਮਗਰੋਂ ਮਾੜੀ ਜੀ ਪੂਛ ਟੇਢੀ ਹੈ, ਦੇਖੋ ਪੂਛ ਵੀ ਕਿੰਨੀ ਟੇਢੀ ਆ ਸਭ ਸਭ ਦੇ ਸਾਹਮਣੇ ਆ
ਬਾਈ ਹੁਣ ਜਿਹੜੀ ਪੂਛ ਦਾ ਖੜ ਕੇ ਸਾਹਮਣੇ ਨਹੀਂ ਨਾ ਇੱਥੇ ਵੀ ਉਹ ਖੜੀ ਆ ਕਈ ਬੱਕਰਿਆਂ ਦੀ ਸੀਗੀ ਉਹਦੀ ਪੂਛ ਥੱਲੇ ਨੂੰ ਨੀਵੀਂ ਦਿਖਦੀ ਸੀ ਫਿਰ ਮੌਕੇ ਤੇ ਨਹੀਂ ਨਾ ਕਰ ਸਕਦੇ।
ਇਹਦੀ ਤਾਂ ਉਦੋਂ ਦੀ ਡਿੱਗੀ ਵੀ ਹੈ ਜੀ ਇਹ ਤਾਂ ਉਦੋਂ ਦੀ ਖੁੰਡੀ ਬਣੀ ਵੀ ਹੈ ਪੂਛ ਦੀ
ਦੇਖੋ ਤੁਹਾਨੂੰ ਦੋਨੇ ਚੀਜ਼ਾਂ ਦੱਸਤੀਆਂ ਜੇ ਤੁਹਾਨੂੰ ਤੌਰ ਦੇ ਉੱਤੇ ਸ਼ੱਕ ਸੀ ਤੁਹਾਨੂੰ ਦੂਜੀ ਚੀਜ਼ ਵੀ ਦੱਸੀ ਆ ਵੀ ਉਹਦੇ ਪਿੱਠ ਉਹਦੇ ਨਾਲੋਂ ਸਾਨੂੰ ਕਮਜ਼ੋਰ ਲੱਗੀ ਬਰੀਡਿੰਗ ਪੁਆਇੰਟ ਆਫ View ਤੋਂ ਸਾਨੂੰ ਜਿਹੜੀ ਚੀਜ਼ ਲੱਗੀ ਵੀ ਹਾਂ ਅੱਗੇ ਆਉਣੀ ਚਾਹੀਦੀ ਆ ਉਹ ਕਰ।
ਚਲੋ ਜੀ ਸਾਡੀ ਤੁਹਾਡੇ ਨਾਲ ਜਦਾਈ ਨਹੀਂ ਬਸ ਠੀਕ ਆ ਕੋਈ ਚੱਕਰ ਨਹੀਂ ਸਾਨੂੰ ਕੋਈ ਨਾਰਾਜ਼ਗੀ ਨਹੀਂ। ਪਰ ਜਿਹੜਾ ਸੀਗਾ ਸਾਰੇ ਲੋਕਾਂ ਨੇ ਦੇਖ ਲਿਆ ਅੱਖਾਂ ਸਾਹਮਣੇ ਮੂਰਲੀਆਂ ਜਿਹੜੀ ਸਾਹਮਣੇ ਬਈ ਵਿੰਗੀ ਆ ਤਾਂ ਉਹੀ ਦਿਸਣੀ ਆ ਮਗਰਲਾ ਪੈਰ ਤਾਂ ਸਾਰਾ ਪਟੋ ਜਿਹੜੀ ਸਹੀ ਤਾਂ ਬਈ ਸਹੀ ਆ ਆਪਾਂ ਕਿਹੜਾ ਲੋਕਾਂ ਦੇ ਸਾਹਮਣੇ ਕਿਹਾ ਹੈਗਾ।
ਠੀਕ ਹੈ ਕੋਸ਼ਿਸ਼ ਇਹੀ ਕਰੋ ਵੀ ਅੱਗੇ ਜਿਹੜੇ ਰੱਖੋ ਬਰੀਡਰ ਰੱਖੋ ਤਾਂ ਬਰੀਡਰ ਸਿੰਘਾਂ ਵਾਲਾ ਹੋਵੇ ਘੋੜਾ ਨਾ ਹੋਵੇ।
ਭਾਈ ਆਪਣੇ ਲੋਕ ਬੇਲੀ ਬੋਲਦੇ ਯਾਰ
ਓਕੇ ਜੀ।
ਫਰਕ ਤਾਂ ਕਿੰਨਾ ਵੀਰੇ ਹਨਾ ਹੁਣ ਆਪਾਂ ਨੂੰ ਜਿਹੜਾ ਕੱਢ- ਹਾਂ ਜੀ ਪੁੱਛਣ ਅਸੀਂ ਆਏ ਪਹਿਲੀ ਵਾਰ ਜੀ ਕਿਉਂਕਿ ਸਾਨੂੰ ਹੁਣ ਸਾਨੂੰ ਇਹ ਨੁਕਸਾਨ ਪਤਾ ਲੱਗੂ ਅਗਲੀ ਵਾਰ ਪਤਾ ਸਾਨੂੰ ਸਾਰਿਆਂ ਨੂੰ ਪਤਾ ਲੱਗੂ
ਨਹੀਂ ਜਿਵੇਂ ਹੁਣ ਸਿੰਘਾਂ ਵਾਲੀ ਗੱਲ ਦੱਸੀ ਉਹਨੇ ਵੱਡੀ ਗੱਲ ਹੈ ਇਹ ਹਾਂ ਤੁਸੀਂ ਵਧੀਆ ਬਰੀਡ ਲਾਓਗੇ।
ਸਹੀ ਗੱਲ ਹੈ ਬਾਈ। ਨਹੀਂ ਪਤਾ ਤਾਂ ਲੱਗਦਾ ਪੁੱਛਣ ਦਾ।
ਹਾਂ
ਘੋੜਾ ਸੀ ਬਾਈ ਟੋਡਾ ਸੀਗਾ ਬੱਕਰਾ।
ਨਹੀਂ ਨਹੀਂ ਸਹੀ ਹੈ ਮੈਂ ਨਹੀਂ।